ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਦੋ ਹਜ਼ਾਰ ਪੱਚੀ ਤੇ ਅਗਸਤ ਮਹੀਨਾ ਤੇ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਨੇ ਅੱਜ ਚੌਦਾਂ ਅਗਸਤ ਨੂੰ ਬੂਟੇ ਲਾਏ, ਕੱਲ੍ਹ ਨੂੰ ਭੰਡਾਰਾ ਮਨਾਇਆ ਜਾਣਾ ਹੈ। ਤਾਂ ਡੇਰਾ ਸੱਚਾ ਸੌਦਾ ਦੇ ਪੂਜਯ ਗੁਰੂ ਜੀ ਦੇ ਜਨਮ ਦਿਨ ਤੇ ਸਾਧ ਸੰਗਤ ਵੱਖੋ ਵੱਖ ਮਾਨਵਤਾ ਭਲਾਈ ਦੇ ਕੰਮ ਕਰਦੀ ਹੈ। ਪਹਿਲਾਂ ਅਸੀਂ ਰੁੱਖ ਲਾਏ ਤੇ ਅੱਜ ਅਸੀਂ ਸਰਕਾਰੀ ਸਕੂਲ ਜੋ ਹਾਈ ਸਕੂਲ ਹੈ, ਪਹਿਲਾਂ ਅਸੀਂ ਇੱਕ ਤਰੀਕ ਨੂੰ ਪ੍ਰਾਇਮਰੀ ਸਕੂਲ ਦੀਆਂ ਛੱਤਾਂ ਸਾਫ਼ ਕਰ ਗਏ ਸੀ ਤੇ ਅੱਜ ਅਸੀਂ ਹਾਈ ਸਕੂਲ ਦੀ ਇੱਕ ਛੱਤ ਹੈ, ਉਹਨੂੰ ਅਸੀਂ ਸਾਫ਼ ਕਰ ਰਹੇ ਹਾਂ। ਆਹ ਤੁਸੀਂ ਦੇਖ ਰਹੇ ਹੋ, ਅਸੀਂ ਉਹਨਾਂ ਨੂੰ ਘੰਟੇ ਅੱਧੇ ਘੰਟੇ 'ਚ ਵਧੀਆ ਬਣਾ ਦੇਣਾ। ਇਹ ਸਾਨੂੰ ਡੇਰਾ ਸੱਚਾ ਸੌਦਾ ਦੇ ਪੂਜਯ ਗੁਰੂ ਜੀ ਨੇ ਸਿੱਖਿਆ ਦਿੱਤੀ ਹੈ ਵੀ ਭਾਈ ਜੇ ਸਾਡਾ ਜਨਮ ਦਿਨ ਮਨਾਉਣਾ ਹੈ ਤਾਂ ਕੋਈ ਚੰਗਾ ਕੰਮ ਕਰਕੇ ਮਨਾਉਣਾ, ਮਾਨਵਤਾ ਭਲਾਈ ਦਾ ਕੰਮ ਕਰਕੇ ਮਨਾਉਣਾ ਹੈ, ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਸਵਾਰਥ ਤੋਂ। ਤੇ ਅਸੀਂ ਇਹ ਛੱਤ ਨੂੰ ਅੱਜ ਵਧੀਆ ਬਣਾ ਦੇਣਾ। ਆਹ ਤੁਸੀਂ ਦੇਖ ਸਕਦੇ ਹੋ, ਅਸੀਂ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਸਵਾਰਥ ਤੋਂ ਆਪਣੇ ਗੁਰੂ ਦੇ ਬਚਨਾਂ ਤੇ ਫੁੱਲ ਚੜਾਉਂਦੇ ਹੋਏ ਅਸੀਂ ਇਹਨੂੰ ਵਧੀਆ ਬਣਾ ਦੇਣਾ ਹੈ। ਤੇ ਉਸ ਤੋਂ ਬਾਅਦ ਸਫਾਈ ਦੀ ਵੀ ਅਸੀਂ ਪਾਵਾਂਗੇ। ਤਾਂ ਇਹੋ ਜਿਹੇ ਕੰਮ ਸਾਨੂੰ ਸੱਚੇ ਸੌਦੇ ਅੰਦਰ ਸਿਖਾਏ ਜਾਂਦੇ ਆ। ਅੱਜ ਗੁਰੂ ਦਾ ਜਨਮ ਦਿਨ ਹੈ ਅਗਸਤ ਮਹੀਨੇ 'ਚ ਤੇ ਪੂਰੇ ਵਰਲਡ ਦੇ ਵਿੱਚ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਆ ਜਿਹੜੀ ਆਪਣੇ ਗੁਰੂ ਨੂੰ ਮਤਲਬ ਵੀ ਸ਼ਰਧਾ ਦੇ ਫੁੱਲ ਭੇਟ ਕਰੂਗੀ, ਜਾਣੀ ਕਿ ਵਧੀਆ ਕੰਮ ਕਰਕੇ ਆਪਣੇ ਗੁਰੂ ਦੇ ਬਚਨਾਂ ਤੇ ਫੁੱਲ ਚੜਾਊਗੀ। ਇਹੀ ਸਾਨੂੰ ਸਾਡੇ ਗੁਰੂ ਨੇ ਸਿੱਖਿਆ ਦਿੱਤੀ ਹੈ ਕਿ ਭਾਈ ਵਧੀਆ ਕੰਮ ਕਰੋ, ਵਧੀਆ ਮਤਲਬ ਵੀ ਸਮਾਜ ਨੂੰ ਵਧੀਆ ਬਣਾਓ, ਛੱਤਾਂ ਸੁੱਤਾਂ ਸਾਫ਼ ਕਰੋ, ਸਰਕਾਰੀ ਅਦਾਰਿਆਂ ਦੀ ਸਫਾਈ ਕਰੋ, ਜਾਣੀ ਕਿ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਸਵਾਰਥ ਤੋਂ। ਆਹ ਡੇਰਾ ਸੱਚਾ ਸੌਦਾ ਦੇ ਪੂਜਯ ਗੁਰੂ ਜੀ ਨੇ ਸਾਨੂੰ ਸਿੱਖਿਆ ਦਿੱਤੀ ਹੈ। ਤਾਂ ਇਹ ਹੈ ਜ਼ਿਲ੍ਹਾ ਫਰੀਦਕੋਟ ਦਾ ਪਿੰਡ ਬਹਿਲ ਕਲਾਂ ਦਾ ਹਾਈ ਸਕੂਲ। ਤਾਂ ਇੰਨਾ ਕੁਝ ਕਹਿੰਦੇ ਜੇ ਕੋਈ ਸਾਥੋਂ ਸ਼ਬਦ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਜੇ ਕੋਈ ਸਾਥੋਂ ਸ਼ਬਦ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।